ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਣਗੀਆਂ, ਖਾਸ ਤੌਰ ਤੇ ਮੈਡੀਕਲ ਫੀਲਡ ਦੇ ਵਿੱਚ। ਵਧੀਆ ਗੱਲ ਹੈ। ਪਹਿਲਾਂ ਪਚੱਤਰ ਸਾਲਾਂ 'ਚ ਇੱਕ ਮੌਕਾ ਨਹੀਂ ਮਿਲਿਆ, ਹੁਣ ਸਾਲ 'ਚ ਦੋ ਸਾਲ 'ਚ ਦੋ ਦੋ ਤਿੰਨ ਤਿੰਨ ਮਿਲ ਰਹੇ ਆ। ਫਾਇਦਾ ਲਓ, ਪੈਸਾ ਲੋਕਾਂ ਨੂੰ ਦੇਣਾ, ਭਾਵੇਂ ਮੁਹੱਲਾ ਕਲੀਨਿਕ ਹੋਣ, ਭਾਵੇਂ ਐਸ ਐਸ ਐਸ, ਭਾਵੇਂ ਉਹ ਲਾਇਬ੍ਰੇਰੀਆਂ ਹੋਣ, ਭਾਵੇਂ ਸਕੂਲ ਹੋਣ। ਭਲਾ ਹੁਸ਼ਿਆਰਪੁਰ, ਸੰਗਰੂਰ, ਜਲੰਧਰ ਮੈਡੀਕਲ ਕਾਲਜ ਬਣਾ, ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ।
ਅੱਜ ਤਿੰਨ ਦਸੰਬਰ ਹੈ ਤੇ ਸੀਐਮ ਪੰਜਾਬ Bhagwant Mann ਨੇ ਦੋ ਬੜੇ ਅਹਿਮ ਐਲਾਨ ਕੀਤੇ ਆ। ਇਹੋ ਜਿਹੇ ਐਲਾਨ ਕੀਤੇ ਆ ਜਾਂ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ ਜਿਨ੍ਹਾਂ ਦਾ ਦੂਰਗਾਮੀ ਰਿਜ਼ਲਟ ਹੋਏਗਾ ਔਰ ਜਿਨ੍ਹਾਂ ਦਾ ਅਸਰ ਪੰਜਾਬ ਦੇ ਦੋ ਇਹੋ ਜਿਹੇ ਐਸਪੈਕਟ ਤੇ ਪਵੇਗਾ ਜਿਹੜਾ ਕਿ ਜ਼ਿਕਰ ਕਰਨਾ ਬਣਦਾ ਹੈ ਔਰ ਚਰਚਾ ਕਰਨੀ ਬਣਦੀ ਹੈ। Bhagwant Mann ਪਟਿਆਲੇ 'ਚ ਨਿਯੁਕਤੀ ਪੱਤਰ ਵੰਡ ਰਹੇ ਸੀ ਤੇ ਉਸ ਵੇਲੇ ਉਹ ਜਦੋਂ ਬੋਲੇ ਤਾਂ ਉਹਨਾਂ ਨੇ ਇੱਕ ਇਹ ਐਲਾਨ ਕੀਤਾ ਕਿ ਜਿਹੜੇ ਪੰਜਾਬ ਦੇ ਨੌਜਵਾਨ ਜਾਂ ਪੰਜਾਬ ਦੇ ਵਾਸੀ ਓਵਰੇਜ ਹੋ ਗਏ ਹੈ, ਇਸ ਕਰਕੇ ਓਵਰੇਜ ਹੋ ਗਏ ਕਿ ਸਰਕਾਰ ਨੇ ਨੌਕਰੀਆਂ ਨਹੀਂ ਦਿੱਤੀਆਂ, ਪਿਛਲੀਆਂ ਨੇ ਨੌਕਰੀਆਂ ਕੱਢੀਆਂ ਨਹੀਂ, ਭਰਤੀਆਂ ਨਹੀਂ ਕੀਤੀਆਂ, ਤੇ ਉਹ ਵਿਚਾਰੇ ਨਾਅਰੇ ਮਾਰਦੇ ਮਾਰਦੇ ਓਵਰੇਜ ਹੋ ਗਏ ਹੈ, ਤੇ ਉਹਨਾਂ ਲਈ ਅਸੀਂ ਕੁਛ ਨਾ ਕੁਛ ਇੰਤਜ਼ਾਮ ਕਰਾਂਗੇ। ਉਹਨਾਂ ਲਈ ਨੌਕਰੀਆਂ ਦੀ ਜਿਹੜੀ ਉਮਰ ਹੈ, ਉਮਰ ਦੀ ਆਖਰੀ ਜਿਹੜੀ ਡੈਡਲਾਈਨ ਹੈ, ਉਹਦੇ 'ਚ ਅਸੀਂ ਰਿਲੈਕਸੇਸ਼ਨ ਦੇਵਾਂਗੇ, ਰਿਆਇਤ ਦੇਵਾਂਗੇ। ਇਹ ਐਲਾਨ Bhagwant Mann ਨੇ ਅੱਜ ਪਟਿਆਲੇ ਦੇ ਵਿੱਚ ਕੀਤਾ ਕਿ ਜਿਹੜੇ ਓਵਰੇਜ ਹੋ ਗਏ, ਇਸ ਕਰਕੇ ਓਵਰੇਜ ਹੋ ਗਏ ਕਿਉਂਕਿ ਨੌਕਰੀਆਂ ਨਿਕਲਦੀਆਂ ਨਹੀਂ ਸੀ, ਭਰਤੀਆਂ ਨਹੀਂ ਸੀ ਹੋਈਆਂ, ਅਸੀਂ ਉਹਨਾਂ ਵਾਸਤੇ ਕੁਛ ਨਾ ਕੁਛ ਜ਼ਰੂਰ ਕਰਾਂਗੇ ਤੇ ਉਹਨਾਂ ਅੱਗੇ ਅਸੀਂ ਉਮਰ ਵਧਾਈ ਜਾ ਸਕਦੀ ਹੈ ਤੇ ਅਸੀਂ ਉਹਦੀ ਜਿਹੜੀ ਹੱਦ ਹੈ ਉਮਰ ਦੀ, ਉਹਦੇ 'ਚ ਵੀ ਵਾਧਾ ਕਰਾਂਗੇ। ਇਹ ਕੁਦਰਤੀ ਹੈ, ਇਸ ਐਲਾਨ ਦਾ ਜਿਹੜਾ ਦੂਰਗਾਮੀ ਰਿਜ਼ਲਟ ਇਹ ਹੋਏਗਾ ਕਿ ਜਿਹੜੇ ਜਿਹੜੇ ਓਵਰੇਜ ਹੋ ਗਏ, ਜਿਨ੍ਹਾਂ ਨੇ ਅਪਲਾਈ ਨਹੀਂ ਕਰ ਸਕੇ, ਇਸ ਕਰਕੇ ਨਹੀਂ ਕਰ ਸਕਦੇ ਕਿ ਉਹਨਾਂ ਦੀ ਉਮਰ ਵੱਡੀ ਹੋ ਗਈ ਹੈ, ਇਹ ਉਹ ਹੁਣ ਸਰਕਾਰ ਕੋਈ ਇਹਦਾ ਜਦੋਂ ਫੈਸਲਾ ਕਰੇਗੀ ਜਾਂ ਐਲਾਨ ਕਰੇਗੀ ਕਿ ਕਿੰਨੀ ਏਜ ਤੱਕ ਕਰ ਸਕਦੇ ਕੌਣ, ਤਾਂ ਉਹ ਕੁਦਰਤੀ ਤੌਰ ਤੇ ਉਹਦਾ ਇੱਕ ਪੰਜਾਬ ਦੇ ਇੱਕ ਖਾਸ ਵਰਗ ਤੇ ਅਸਰ ਪਏਗਾ ਇਹਦਾ, ਅਗਲੇ ਨੌਕਰੀਆਂ ਤੇ ਵੀ, ਭਰਤੀਆਂ ਤੇ ਵੀ ਤੇ ਬੇਰੁਜ਼ਗਾਰੀ ਤੇ ਵੀ। ਦੂਜਾ ਇੱਕ ਬੜਾ ਦਿਲਚਸਪ ਉਹਨਾਂ ਨੇ ਗੱਲ ਕੀਤੀ, ਉਹ ਹੈਗੀ ਕਿ ਪੰਜਾਬ ਦੀਆਂ ਸਰਕਾਰੀ ਜਿਹੜੀਆਂ ਇਮਾਰਤਾਂ ਬਣਦੀਆਂ ਨੇ ਉਹਦੇ ਬਾਰੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਲਾਲ ਇੱਟਾਂ ਦੀਆਂ ਸਰਕਾਰੀ ਇਮਾਰਤਾਂ ਬਣਦੀਆਂ ਲਾਲ ਰੰਗ ਦੀਆਂ, ਉਹਦੇ ਤੇ ਬੜੀ ਉਹਨਾਂ ਨੇ ਇੱਕ ਵਿਅੰਗਮਈ ਟਿੱਪਣੀ ਕੀਤੀ। ਉਹਨਾਂ ਨੇ ਬੜੀ ਦਿਲਚਸਪ ਟਿੱਪਣੀ ਕੀਤੀ ਤੇ ਇਸ਼ਾਰਾ ਇਹ ਕੀਤਾ ਉਹਦੇ ਚੋਂ ਕਿ ਹੁਣ ਜਿਹੜੀਆਂ ਅਗਲੀਆਂ ਬਿਲਡਿੰਗਾਂ ਬਣਨਗੀਆਂ ਉਹ ਇਹਦਾ ਮਤਲਬ ਉਹ ਲਾਲ ਰੰਗ ਦੀਆਂ ਨਹੀਂ ਬਣਨਗੀਆਂ।
ਲਾਲ ਰੰਗ ਦੀਆਂ ਇਮਾਰਤਾਂ ਤੁਸੀਂ ਆਪਾਂ ਸਾਰੇ ਦੇਖਦੇ ਹਾਂ ਕਿ ਰਵਾਇਤੀ ਤੌਰ ਤੇ ਸਾਲਾਂ ਬੱਧੀ ਇਹ ਰਵਾਇਤ ਚੱਲੀ ਆ ਰਹੀ ਹੈ, ਸ਼ਾਇਦ ਅੰਗਰੇਜ਼ਾਂ ਵੇਲੇ ਤੋਂ ਚੱਲ ਰਹੀ ਹੋਵੇ, ਕਿ ਲਾਲ ਜਿਹੜੀਆਂ ਇੱਟਾਂ, ਜਿਹੜੀਆਂ ਉਹਦੇ ਰੰਗ ਹੁੰਦਾ ਇੱਟਾਂ ਦਾ, ਉਹ ਵਿਚਲਾ ਰੰਗ ਦੀਵਾਰਾਂ ਦਾ ਲਾਲ ਹੁੰਦਾ ਸਰਕਾਰੀ ਇਮਾਰਤਾਂ ਦਾ। ਇਹ ਬਹੁਤ ਰਿਵਾਜ ਹੈ। ਹਾਲਾਂਕਿ ਪਿਛਲੇ ਕੁਝ ਸਮੇਂ ਤੋਂ ਇਹ ਇਹਦੇ 'ਚ ਤਬਦੀਲੀ ਆਉਣੀ ਸ਼ੁਰੂ ਹੋ ਗਈ ਹੈ, ਦੂਜੀਆਂ ਬਿਲਡਿੰਗਾਂ ਵੀ ਬਣਨੀਆਂ ਸ਼ੁਰੂ ਹੋ ਗਈਆਂ ਪਿਛਲੀਆਂ ਸਰਕਾਰਾਂ ਨੇ ਵੀ, ਪਰ ਅੱਜ Bhagwant Mann ਹੋਰਾਂ ਨੇ ਜਿਹੜੀ ਗੱਲ ਕੀਤੀ ਉਹ ਤਾਂ ਬਹੁਤ ਹੀ ਨੋਟੇਬਲ ਹੈਗੀ ਔਰ ਜ਼ਿਕਰ ਕਰਨ ਯੋਗ ਹੈਗੀ। ਤੇ ਤੁਹਾਨੂੰ ਇਹਨਾਂ ਦੀ ਉਹਦੀ Bhagwant Mann ਦੀ ਸੁਣਾ ਦਿੰਦੇ ਆ ਵੀ ਉਹਨਾਂ ਨੇ ਲਾਲ ਇੱਟਾਂ ਬਾਰੇ ਕੀ ਬੋਲਿਆ ਉਹ।
ਨਹੀਂ ਤਾਂ ਲਾਲ ਇੱਟਾਂ ਜਿਹੀਆਂ ਲਾ ਦਿੰਦੇ ਨੇ, ਇੰਨੀਆਂ ਡਿਪਰੈਸਿੰਗ ਹੁੰਦੀਆਂ ਨਾ ਉਹ। ਸਰਕਾਰੀ ਬਿਲਡਿੰਗਾਂ ਤੇ ਲਾਲ ਇੱਟਾਂ ਜਿਹੀਆਂ ਇੰਨੀਆਂ ਭੈੜੀਆਂ ਲੱਗਦੀਆਂ, ਬੰਦਾ ਪਹਿਲਾਂ ਹੀ ਡਰ ਜਾਂਦਾ, ਲਾਲ ਜਿਹੀਆਂ ਇੱਟਾਂ ਨੇ ਯਾਰ, ਬੜਾ ਡਰ ਲੱਗਦਾ ਯਾਰ। ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਣਗੀਆਂ, ਖਾਸ ਤੌਰ ਤੇ ਮੈਡੀਕਲ ਫੀਲਡ ਦੇ ਵਿੱਚ।
ਸੋ ਇਹ ਜਿਹੜਾ Bhagwant Mann ਹੋਰਾਂ ਦਾ ਕਿ ਲਾਲ ਇੱਟਾਂ ਡਿਪਰੈਸਿੰਗ ਲੱਗਦੀਆਂ, ਡਰ ਲੱਗਦਾ ਉਹਨਾਂ ਤੋਂ ਬਿਲਡਿੰਗਾਂ, ਸਰਕਾਰੀ ਬਿਲਡਿੰਗਾਂ ਦਾ ਜਿਹੜਾ ਕਨਸੈਪਟ ਹੈ। ਥਾਣੇ ਤੁਸੀਂ ਆਮ ਤੌਰ ਤੇ ਦੇਖਿਆ ਨਾ, ਥਾਣਿਆਂ ਦੀ ਲਾਲ ਬਿਲਡਿੰਗਾਂ ਹੁੰਦੀਆਂ। ਸੋ ਇਹਦਾ ਅੱਜ ਇਹਨਾਂ ਦਾ ਕਹਿਣ ਤੋਂ ਭਾਵ ਇਹ ਹੈ ਜਾਂ ਇਸ਼ਾਰਾ ਇਸ ਗੱਲ ਹੈ ਵੱਲ ਹੈ ਕਿ ਇਹਦਾ ਮਤਲਬ ਅਗਲੀਆਂ ਸਰਕਾਰੀ ਬਿਲਡਿੰਗਾਂ ਜਿਹੜੀਆਂ ਉਹ ਕਿਸੇ ਵੀ ਥਾਂ ਤੇ ਬਣਨਗੀਆਂ, ਹੁਣ ਉਹਨਾਂ ਦਾ ਰੰਗ ਲਾਲ ਨਹੀਂ ਹੋਏਗਾ। ਪੰਜਾਬ ਦੇ ਸੀਐਮ ਦਾ ਸੰਕੇਤ ਜਾਂ ਸੀਐਮ ਦਾ ਇਸ਼ਾਰਾ, ਕਿਉਂਕਿ ਫੈਸਲੇ ਵੀ ਸੀਐਮ ਦੇ ਹੁਕਮ ਵੀ ਲਾਗੂ ਹੁੰਦੇ ਹੀ ਨਹੀਂ ਪੰਜਾਬ ਦੇ ਵਿੱਚ। ਸੋ ਇਹ ਇਸ ਐਲਾਨ ਦਾ ਇਹ ਅਸਰ ਜਾਂ ਇੰਪੈਕਟ ਇਹ ਉਮੀਦ ਹੈ ਇਹ ਹੋਏਗਾ ਕਿ ਹੁਣ ਜਿਹੜੀਆਂ ਜਿੰਨੀਆਂ ਵੀ ਬਿਲਡਿੰਗਾਂ ਸਰਕਾਰੀ ਬਣਨਗੀਆਂ, ਭਾਵੇਂ ਉਹ ਸਰਕਾਰੀ ਰਿਹਾਇਸ਼ੀ, ਭਾਵੇਂ ਦਫ਼ਤਰ ਦੀਆਂ ਤੇ ਭਾਵੇਂ ਉਹ ਪੁਲਿਸ ਥਾਣਿਆਂ ਦੀਆਂ, ਉਹਨਾਂ 'ਚ ਲਾਲ ਰੰਗ ਦਾ ਜਿਹੜਾ ਰਵਾਇਤੀ ਲਾਲ ਰੰਗ ਜਿਹੜਾ ਸੀ ਦੀਆਂ ਇੱਟਾਂ ਲੱਗਦੀਆਂ ਸੀ ਉਹ ਨਹੀਂ ਲੱਗਣਗੀਆਂ। ਹੁਣ ਉਹ ਨਵੇਂ ਸਟਾਈਲ ਦੀਆਂ, ਜਿਵੇਂ ਇਸ਼ਾਰਾ ਵੀ ਕੀਤਾ ਉਹਨਾਂ ਨੇ ਵੀ ਅਗਲੇ ਚਾਲੀ ਪੰਜਾਹ ਸਾਲ ਦੀਆਂ ਜਿਹੜੀ ਨੂੰ ਜਿਹੜੇ ਪੰਜਾਹ ਸਾਲ ਦੀ ਜਿਹੜੀ ਅਗਲੀ ਲੋੜ ਹੈ ਉਹਦੇ ਮੁਤਾਬਕ ਬਣਨਗੀਆਂ, ਇਹ ਉਹਨਾਂ ਨੇ ਕਿਹਾ, ਤੇ ਉਹਦੇ 'ਚ ਲਾਲ ਰੰਗ ਮਾਈਨਸ ਹੋਏਗਾ ਇਹ ਲੱਗਦਾ ਹੈ। ਸੋ ਇਹ ਦੋ ਜਿਹੜੇ ਇਹਨਾਂ ਦੇ ਐਲਾਨ, ਉਹਨਾਂ ਦੀ ਜਿਹੜੀ ਅਹਿਮੀਅਤ ਹੈਗੀ ਤੇ ਇਸ ਕਰਕੇ ਉਹਦੀ ਚਰਚਾ ਵੀ ਕਰਨੀ ਬਣਦੀ ਸੀ। ਸੋ ਓਵਰੇਜ ਜਿਹੜੇ ਹੋ ਗਏ ਉਹਨਾਂ ਦੀ ਉਹ ਉਹਨਾਂ ਲਈ ਰਿਲੈਕਸੇਸ਼ਨ ਦਾ ਸੰਕੇਤ ਦਿੱਤਾ ਉਹਨਾਂ ਨੇ, ਉਹਨਾਂ ਲਈ ਉਹ ਜਿਹੜੇ ਐਲੀਜੀਬਲ ਹੋਣਗੇ, ਵੀ ਜਿਹੜੇ ਐਲੀਜੀਬਲ ਹੋਣਗੇ ਕੁਦਰਤੀ ਹੈ ਉਹਨਾਂ ਦੇ ਵਾਸਤੇ। ਦੂਜਾ, ਲਾਲ ਰੰਗ ਦੀਆਂ ਇਮਾਰਤਾਂ ਜਿਹੜੀਆਂ ਡਿਪਰੈਸਿੰਗ ਹੁੰਦੀਆਂ ਨੇ ਸਰਕਾਰੀ ਤੇ ਡਰ ਲੱਗਦਾ, ਤੇ ਉਹ ਹੁਣ ਲਾਲ ਰੰਗ ਨਹੀਂ ਬਿਲਡਿੰਗਾਂ ਦਾ ਬਣੇਗਾ, ਇਸ ਤਰ੍ਹਾਂ ਦਾ ਸੰਕੇਤ Bhagwant Mann ਹੋਰਾਂ ਨੇ ਦਿੱਤਾ। ਬਹੁਤ ਮਿਹਰਬਾਨੀ, ਸ਼ੁਕਰੀਆ।